ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਕਿ ਇੱਕ ਫਿਲਮ ਹਾਲੇ ਸਿਨੇਮਾ 'ਚ ਹੈ ਤੇ ਦੂਸਰੀ ਦੀ announcement ਹੋ ਗਈ ਹੈ। ਇਹ ਮੇਰੇ ਵਰਗੀ ਤਾਂ ਨਹੀਂ ਹੈਗੀ, ਪਰ ਜੇ ਸਾਰਿਆਂ ਨੂੰ ਚੰਗੀ ਲੱਗ ਰਹੀ ਹੈ ਤਾਂ ਮਤਲਬ ਚੰਗੀ ਹੀ ਹੋਣੀ ਹੈ। ਜਿਹੜੇ ਚੁਣਿੰਦਾ ਥੋੜੇ ਜਿਹੇ ਵਾਹਿਦ ਲੋਕ ਹੁੰਦੇ ਆ, ਉਹ ਦੁਨੀਆ ਨੂੰ ਬਹੁਤ ਕੁਝ ਦੇ ਜਾਂਦੇ ਆ, ਪਰ ਦੁਨੀਆ ਉਹਨੂੰ ਸਮਝਦੀ ਬਹੁਤ ਦੇਰ ਬਾਅਦ ਹੈ। ਸਾਡੇ ਡੋਮੈਸਟਿਕ ਸਿਨੇਮਾ ਦੇ ਵਿੱਚ ਇਸ ਤਰ੍ਹਾਂ ਦੀ ਅਪਰੋਚ ਰੱਖ ਕੇ ਫਿਲਮ ਬਣਾਉਣਾ ਕਮਰਸ਼ੀਅਲੀ ਇਹ ਆਪਣੇ ਆਪ 'ਚ ਚੈਲੰਜਿੰਗ ਜੌਬ ਵੀ ਆ, ਪਰ ਜੇ ਹੋ ਜਾਂਦੀ ਆ ਤੇ ਉਹ ਵੀ ਇੱਕ ਕਲਟ ਹੋਊਗਾ। ਜਿਵੇਂ ਸ਼ਾਇਰ ਇੱਕ ਕਲਟ ਆ ਆਪਣੇ ਆਪ 'ਚ, ਵਾਹਿਦ ਇਕਲੌਤੀ ਆਪਣੇ ਵਰਗੀ ਫਿਲਮ ਹੈ। ਮੈਨੂੰ ਲੱਗਦਾ ਇਹ ਵੀ ਇਸੇ ਤਰ੍ਹਾਂ ਹੀ ਹੋਏਗੀ। ਤੁਹਾਨੂੰ ਲੱਗੂਗਾ ਕਿ ਯਾਰ ਕਿ ਤੁਸੀਂ ਖੁਸ਼ ਵੀ ਹੋਏ, ਖੇੜਾ ਵੀ ਆਇਆ, ਮਤਲਬ ਸਾਰਾ ਕੁਝ ਭੁੱਲ ਵੀ ਗਿਆ, ਪਰ ਕੁਝ ਲੈ ਕੇ ਵੀ ਗਏ। ਮੈਨੂੰ ਲੱਗਦਾ ਦੁਨੀਆ ਦੇ ਸਭ ਤੋਂ ਔਖੇ ਕੰਮਾਂ ਚੋਂ ਜੇ ਮਜ਼ਦੂਰੀ ਸਭ ਤੋਂ ਪਹਿਲੇ ਨੰਬਰ ਤੇ ਆ ਤੇ ਦੂਜੇ ਤੀਜੇ ਤੇ ਡਾਇਰੈਕਸ਼ਨ ਆ ਜਾਂਦੀ ਹੈ, ਇੰਨਾ ਮੁਸ਼ਕਿਲ ਕੰਮ ਹੈ। ਸਾਡੀ ਟੀਮ ਹੀ ਦੇਖਦੀ ਵੀ ਪ੍ਰੋਡਕਸ਼ਨ ਦੇ ਵਿੱਚ ਮੇਰਾ ਕੋਈ ਹੱਥ ਨਹੀਂ ਹੁੰਦਾ, ਮੇਰਾ ਸਿਰਫ ਕ੍ਰੀਏਟਿਵ ਹੀ ਪਰਸਪੈਕਟਿਵ ਹੁੰਦਾ, ਉਹੀ ਅਪਰੋਚ ਹੁੰਦੀ ਆ। ਤੇ ਮੈਨੂੰ ਲੱਗਦਾ ਪ੍ਰੋਡਕਸ਼ਨ ਦੇ ਵਿੱਚ ਆਉਣ ਦੇ ਚਾਂਸਸ ਇਸ ਕਰਕੇ ਵਧੇ, ਉਹਨਾਂ ਨੂੰ ਲੱਗਿਆ ਕਿ ਯਾਰ ਕਿ ਇਹਨਾਂ ਨੂੰ ਸੈਂਸ ਹੈਗੀ ਹੈ ਥੋੜੀ ਜਿਹੀ ਫਿਲਮ ਮੇਕਿੰਗ ਦੀ, ਇਹਨਾਂ ਨੂੰ ਆਉਣਾ ਚਾਹੀਦਾ। ਸ਼ਾਇਰ ਦਾ ਤੇ ਇਹਦਾ ਮੈਨੂੰ ਲੱਗਦਾ ਜਿਹੜਾ ਫਰਕ ਰਹੂਗਾ, ਸ਼ਾਇਰ ਇੱਕ ਬਹੁਤ ਹੀ ਮੁਹੱਬਤ ਤੇ ਫੋਕਸਡ ਇਨਸਾਨ ਸੀਗਾ। ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀ ਮੁਕੰਮਲ ਤੌਰ ਤੇ ਮੁਹੱਬਤ ਸਾਰੀ ਦੀ ਸਾਰੀ ਜ਼ਿੰਦਗੀ ਨਹੀਂ ਹੁੰਦੀ, ਮੁਹੱਬਤ ਜ਼ਿੰਦਗੀ ਦਾ ਇੱਕ ਬਹੁਤ ਸੋਹਣਾ ਐਲੀਮੈਂਟ ਹੁੰਦਾ। ਇਹ ਉਹ ਬੰਦਾ ਹੋਏਗਾ ਜਿਹਦੇ ਚ ਸਾਰੇ ਹੀ ਐਲੀਮੈਂਟ ਆਫ ਲਾਈਫ ਹੋਣਗੇ, ਜਿਹੜੇ ਕਿ ਜ਼ਿਆਦਾ ਯੂਨੀਵਰਸਲ ਹੁੰਦੇ, ਜ਼ਿਆਦਾ ਜਨਰਲਾਈਜ਼ ਕੀਤੇ ਜਾ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਆ ਰਹੀ ਹੈ ਆਪਣਾ ਰਸਤੂ, ਅੱਜ ਉਹਦਾ ਪੋਸਟਰ ਲਾਂਚ ਹੋਇਆ ਹੈ ਤੇ ਸਤਿੰਦਰ ਸਰਤਾਜ ਸਰ ਸਾਡੇ ਨਾਲ ਮੌਜੂਦ ਹੈ, ਗੱਲਾਂ ਬਾਤਾਂ ਕਰਦੇ ਆ ਪੋਸਟਰ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ। ਕਿਵੇਂ ਦਾ ਲੱਗ ਰਿਹਾ, ਇੱਕ ਪਾਸੇ ਸ਼ਾਇਰ ਸਕਸੈਸ ਹਨਾ ਹਿੱਟ ਜਾ ਰਹੀ ਹੈ, ਉਹਦੀ ਤਾਰੀਫ ਹੋ ਰਹੀ ਹੈ, ਦੂਜੇ ਪਾਸੇ ਨਵਾਂ ਪ੍ਰੋਜੈਕਟ ਤੁਸੀਂ ਲਾਂਚ ਕਰਤਾ ਹੈ?
ਮੇਰੀ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਕਿ ਇੱਕ ਫਿਲਮ ਹਾਲੇ ਸਿਨੇਮਾ 'ਚ ਹੈ ਤੇ ਦੂਸਰੀ ਦੀ announcement ਹੋ ਗਈ ਹੈ। ਇਹ ਮੇਰੇ ਵਰਗੀ ਤਾਂ ਨਹੀਂ ਹੈਗੀ, ਪਰ ਜੇ ਸਾਰਿਆਂ ਨੂੰ ਚੰਗੀ ਲੱਗ ਰਹੀ ਹੈ ਤਾਂ ਮਤਲਬ ਚੰਗੀ ਹੀ ਹੋਣੀ ਹੈ। ਬਾਕੀ ਟੀਮ ਵੀ ਬਹੁਤ ਖੁਸ਼ ਹੈ ਸ਼ਾਇਰ ਦੀ ਕਾਮਯਾਬੀ ਤੋਂ। ਮੈਂ ਸਾਰਿਆਂ ਨੂੰ ਸਿਹਰਾ ਦਿੰਦਾ ਇਸ ਚੀਜ਼ ਦਾ, ਖਾਸ ਤੌਰ ਤੇ ਆਡੀਅੰਸ ਨੂੰ ਜਿਹੜੇ ਇੰਨਾ ਫਿਲਮ 'ਚ ਹੱਸੇ ਵੀ, ਰੋਏ ਵੀ, ਦੁਆਵਾਂ ਵੀ ਦਿੱਤੀਆਂ। ਤੇ ਮੈਂ ਸਾਰਾ ਟਾਈਮ ਬਾਹਰ ਸੀਗਾ, ਆਸਟ੍ਰੇਲੀਆ ਨਿਊਜ਼ੀਲੈਂਡ ਸਾਡਾ ਟੂਰ ਚੱਲ ਰਿਹਾ ਸੀ ਜਦੋਂ ਦੀ ਫਿਲਮ ਰਿਲੀਜ਼ ਹੋਈ ਹੈ। ਹੁਣੇ ਅਸੀਂ ਵਾਪਸ ਆਏ ਤੇ ਜਿੱਦਾਂ ਹੀ ਆਏ ਉਹ ਕਹਿੰਦੇ ਕਿ ਚਲੋ ਜੀ ਅਗਲੀ ਗੱਲ ਸ਼ੁਰੂ ਕਰੀਏ।
ਅਗਲੀ announcement ਕਰਦੇ ਜੀ। ਤਾਂ ਤੁਹਾਡੇ ਵੱਲੋਂ ਵੀ ਆਡੀਅੰਸ ਲਈ ਇੱਕ ਸਰਪ੍ਰਾਈਜ਼ ਸੀਗਾ ਇਹ, ਤੇ ਇਹਦੇ ਨਾਲ ਹੁਣ ਤੁਹਾਡੀ ਵੀ ਅਸੀਂ ਕਹਿ ਸਕਦੇ ਹਾਂ ਪ੍ਰਮੋਸ਼ਨ ਹੋ ਰਹੀ ਹੈ, ਗਾਇਕ ਤੋਂ ਐਕਟਰ ਬਣੇ, ਫਿਰ ਪ੍ਰੋਡਿਊਸਰ, ਹੁਣ ਡਾਇਰੈਕਟਰ ਬਣਨ ਦਾ ਪਲਾਨ ਤਾਂ ਨਹੀਂ ਸਤਿੰਦਰ ਸਰਤਾਜ ਦੇ ਦਿਮਾਗ 'ਚ?
ਨਹੀਂ, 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 ਮੈਨੂੰ ਲੱਗਦਾ ਦੁਨੀਆ ਦੇ ਸਭ ਤੋਂ ਔਖੇ ਕੰਮਾਂ ਚੋਂ ਜੇ ਮਜ਼ਦੂਰੀ ਸਭ ਤੋਂ ਪਹਿਲੇ ਨੰਬਰ ਤੇ ਆ ਤੇ ਦੂਜੇ ਤੀਜੇ ਤੇ ਡਾਇਰੈਕਸ਼ਨ ਆ ਜਾਂਦੀ ਹੈ, ਇੰਨਾ ਮੁਸ਼ਕਿਲ ਕੰਮ ਹੈ। ਮੈਂ ਦਾਦ ਦਿੰਦਾ ਜਿੰਨੇ ਵੀ ਡਾਇਰੈਕਟਰਸ ਨੇ ਦੁਨੀਆ ਦੇ, ਉਹਨਾਂ ਦੇ ਉੱਤੇ ਬਹੁਤ ਬਰਡਨ ਹੁੰਦਾ, ਬਹੁਤ ਮੁਸ਼ਕਿਲ ਕੰਮ ਹੈ ਇਹ। ਪਰ ਪ੍ਰਮਾਤਮਾ ਕਰੇ ਕਿ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਸਿਲਾ ਮਿਲੇ, ਉਹਨਾਂ ਦਾ ਜ਼ਿਕਰ ਹੋਵੇ ਤੇ ਉਹਨਾਂ ਦੇ ਕਰਕੇ ਵੀ ਫਿਲਮਾਂ ਦੇਖੀਆਂ ਜਾਣ।
ਤੁਸੀਂ ਮਤਲਬ ਤੁਹਾਡੇ ਮਾਈਂਡ 'ਚ ਏਦਾਂ ਕਿਉਂ ਆਇਆ ਕਿ ਤੁਸੀਂ ਹੁਣ ਫਿਲਮ ਨੂੰ ਪ੍ਰੋਡਿਊਸ ਕਰੋ ਹਨਾ, ਕਿਉਂਕਿ ਤੁਹਾਡੇ ਗਾਣੇ ਬਹੁਤ ਪਸੰਦ ਕੀਤੇ ਜਾਂਦੇ ਆ, ਤੁਹਾਡੀ ਐਕਟਿੰਗ ਨੂੰ ਵੀ, ਹੁਣ ਹੌਲੀ ਹੌਲੀ ਤੁਸੀਂ ਪ੍ਰੋਡਕਸ਼ਨ ਲਾਈਨ ਦੇ ਵਿੱਚ ਆ ਰਹੇ ਹੋ। ਸਰਤਾਜ ਦੇ ਮਾਈਂਡ ਦੇ ਵਿੱਚ ਇਦਾਂ ਦਾ ਕੀ ਹੈ ਕਿ ਉਹਨਾਂ ਨੇ ਇਹ ਡਿਸੀਜਨ ਲਿਆ ਕਿ ਹੁਣ ਫਿਲਮ ਮੈਂ ਆਪ ਵੀ ਪ੍ਰੋਡਿਊਸ ਕਰਾਂ?
ਹਾਂ, ਨਹੀਂ, ਫਿਰਦੌਸ ਪ੍ਰੋਡਕਸ਼ਨ ਦਾ ਸਾਡਾ ਬਹੁਤ ਦੇਰ ਤੋਂ ਚੱਲਦਾ ਹੀ, ਉਹਦੇ ਵਿੱਚ ਅਸੀਂ ਕਾਫੀ ਕੁਝ ਬਣਾਉਂਦੇ ਹੀ ਸੀਗੇ। ਤੇ ਇਸ ਵਾਰੀ ਮਨੀਸ਼ ਭਾਜੀ ਕਹਿੰਦੇ ਕਿ ਨਹੀਂ, ਅਸੀਂ ਚਾਹੁੰਦੇ ਆ ਕਿ ਤੁਸੀਂ ਨਾਲ ਆਓ ਹਨਾ ਕਿਸੇ ਵੀ ਤਰੀਕੇ ਦੇ ਨਾਲ। ਤੇ ਸਾਡੀ ਟੀਮ ਹੀ ਦੇਖਦੀ ਪ੍ਰੋਡਕਸ਼ਨ ਦੇ ਵਿੱਚ ਮੇਰਾ ਕੋਈ ਹੱਥ ਨਹੀਂ ਹੁੰਦਾ, ਮੇਰਾ ਸਿਰਫ ਕ੍ਰੀਏਟਿਵ ਹੀ ਪਰਸਪੈਕਟਿਵ ਹੁੰਦਾ, ਉਹੀ ਅਪਰੋਚ ਹੁੰਦੀ ਆ। ਤੇ ਮੈਨੂੰ ਲੱਗਦਾ ਪ੍ਰੋਡਕਸ਼ਨ ਦੇ ਵਿੱਚ ਆਉਣ ਦੇ ਚਾਂਸਸ ਇਸ ਕਰਕੇ ਵਧੇ, ਉਹਨਾਂ ਨੂੰ ਲੱਗਿਆ ਕਿ ਯਾਰ ਕਿ ਇਹਨਾਂ ਨੂੰ ਸੈਂਸ ਹੈਗੀ ਹੈ ਥੋੜੀ ਜਿਹੀ ਫਿਲਮ ਮੇਕਿੰਗ ਦੀ, ਇਹਨਾਂ ਨੂੰ ਆਉਣਾ ਚਾਹੀਦਾ, ਸ਼ਾਇਦ ਇਹ ਹੋ ਸਕਦਾ। ਦੂਸਰਾ ਇਹ ਹੈ ਕਿ ਸਮਟਾਈਮਸ ਤੁਹਾਨੂੰ ਇੱਕ ਬਹੁਤ ਹੀ ਬੋਲਡ ਇਮੀਡੀਏਟ ਡਿਸੀਜਨ ਲੈਣੇ ਹੁੰਦੇ ਆ, ਤੁਸੀਂ ਬੀਇੰਗ ਪ੍ਰੋਡਿਊਸਰ ਉਹ ਲੈ ਸਕਦੇ ਹੋ।
ਆਪਣਾ ਅਰਸਤੂ ਜਦੋਂ ਲਾਂਚ ਹੋਇਆ ਨਾ, ਅਸੀਂ ਪਿੱਛੇ ਜਦੋਂ ਮੀਡੀਆ ਵਾਲੇ ਬੈਠੇ ਗੱਲਬਾਤ ਕਰ ਰਹੇ ਸੀ, ਆਪ ਸਾਰਿਆਂ ਨੇ ਕਿਹਾ ਕਿ ਕਿੰਨਾ ਹਨਾ ਮਤਲਬ ਕਿ ਆਪਣੇ ਆਲੇ ਦੁਆਲੇ ਵਾਲਾ ਕਰੈਕਟਰ ਹੈ। ਹਰ ਕਿਸੇ ਨੇ ਇੱਕ ਇਨਸੀਡੈਂਟ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਗਿਆ ਇੱਕ ਹਨਾ ਮੀਡੀਆ ਤੋਂ, ਤੇ ਮਤਲਬ ਬਹੁਤ ਜ਼ਿਆਦਾ ਲੋਕਾਂ ਨੇ ਇਸ ਚੀਜ਼ ਦੇ ਨਾਲ ਕਨੈਕਟਡ ਕੀਤਾ। ਤੁਸੀਂ ਜਦੋਂ ਕਹਾਣੀ ਸੁਣੀ, ਤੁਹਾਡੇ ਦਿਮਾਗ ਦੇ ਵਿੱਚ ਸਭ ਤੋਂ ਪਹਿਲਾਂ ਕੀ ਆਇਆ?
ਮੇਰੇ ਦਿਮਾਗ ਦੇ ਵਿੱਚ ਆਇਆ ਕਿ ਯਾਰ ਕਿ ਜਿਹੜੇ ਚੁਣਿੰਦਾ ਥੋੜੇ ਜਿਹੇ ਵਾਹਿਦ ਲੋਕ ਹੁੰਦੇ ਆ, ਉਹ ਦੁਨੀਆ ਨੂੰ ਬਹੁਤ ਕੁਝ ਦੇ ਜਾਂਦੇ ਆ, ਪਰ ਦੁਨੀਆ ਨੂੰ ਸਮਝਦੀ ਬਹੁਤ ਦੇਰ ਬਾਅਦ ਹੈ। ਸਾਡੇ ਡੋਮੈਸਟਿਕ ਸਿਨੇਮਾ ਦੇ ਵਿੱਚ ਇਸ ਤਰ੍ਹਾਂ ਦੀ ਅਪਰੋਚ ਰੱਖ ਕੇ ਫਿਲਮ ਬਣਾਉਣਾ ਕਮਰਸ਼ੀਅਲੀ ਇਹ ਆਪਣੇ ਆਪ 'ਚ ਚੈਲੰਜਿੰਗ ਜੌਬ ਵੀ ਆ, ਪਰ ਜੇ ਹੋ ਜਾਂਦੀ ਆ ਤੇ ਉਹ ਵੀ ਇੱਕ ਕਲਟ ਹੋਊਗਾ, ਜਿਵੇਂ ਸ਼ਾਇਰ ਇੱਕ ਕਲਟ ਆ ਆਪਣੇ ਆਪ 'ਚ, ਵਾਹਿਦ ਇਕਲੌਤੀ ਆਪਣੇ ਵਰਗੀ ਫਿਲਮ ਹੈ। ਮੈਨੂੰ ਲੱਗਦਾ ਇਹ ਵੀ ਇਸੇ ਤਰ੍ਹਾਂ ਹੀ ਹੋਏਗੀ। ਤੁਹਾਨੂੰ ਲੱਗੂਗਾ ਕਿ ਯਾਰ ਕਿ ਤੁਸੀਂ ਖੁਸ਼ ਵੀ ਹੋਏ, ਖੇੜਾ ਵੀ ਆਇਆ, ਮਤਲਬ ਸਾਰਾ ਕੁਝ ਭੁੱਲ ਵੀ ਗਿਆ, ਪਰ ਕੁਝ ਲੈ ਕੇ ਵੀ ਗਏ। ਇਹ ਬਹੁਤ ਘੱਟ ਹੁੰਦਾ ਤੇ ਇਹ ਹੋਣਾ ਚਾਹੀਦਾ। ਮਤਲਬ ਸਿਨੇਮਾ ਦੀ ਰਿਸਪੌਂਸਿਬਿਲਿਟੀ ਟੁਵਰਡਸ ਜਿਹੜੀ ਆ, ਮੈਂ ਬਹੁਤ ਬਲੰਟ ਪਿੱਛੇ ਜਿਹੇ ਸਟੇਟਮੈਂਟ ਸੁਣੀ ਸੀ ਵਿਕਾਸ ਸਰ ਦੀ, ਉਹਨਾਂ ਨੇ ਤਾਂ ਬੜਾ ਬੋਲਡ ਤਰੀਕੇ ਨਾਲ ਕਿਹਾ, ਮੈਂ ਓਨਾ ਬੋਲਡ ਨਹੀਂ ਹੈਗਾ, ਤੇ ਮੈਂ ਸਿਰਫ ਇਸ ਤਰੀਕੇ ਨਾਲ ਕਹਿ ਸਕਦਾ ਕਿ ਸਿਨੇਮਾ ਨੂੰ ਇੱਕ ਸੋਸ਼ਲ ਰਿਸਪੌਂਸਿਬਿਲਿਟੀ ਜ਼ਰੂਰ ਰੱਖਣੀ ਚਾਹੀਦੀ।
ਬਿਲਕੁਲ। ਪੋਸਟਰ ਦੇ ਵਿੱਚੋਂ ਜਿੰਨਾ ਕਿ ਸਾਨੂੰ ਤੁਹਾਡਾ ਕਰੈਕਟਰ ਸਮਝ ਆਇਆ, ਇੱਕ ਚੁਲਬੁਲਾ ਜਿਹਾ ਹਨਾ ਜਿੱਦਾਂ ਦਾ ਨਾਮ ਹੈ, ਤੇ ਕੀ ਇਹ ਉਹ ਵਾਲਾ ਹੋ ਸਕਦਾ ਜਿੱਦਾਂ ਸ਼ਾਇਰ ਬਣਨ ਤੋਂ ਪਹਿਲਾਂ ਤੁਹਾਡਾ ਕਰੈਕਟਰ ਸੀ, ਉਹ ਵੀ ਇੱਕ ਚੁਲਬੁਲਾਪਨ ਸੀਗਾ ਉਹਦੇ ਵਿੱਚ ਹਨਾ, ਕੋਈ ਟੈਨਸ਼ਨ ਨਹੀਂ, ਫਿਕਰ ਨਹੀਂ?
ਉਹ ਸ਼ਾਇਰ ਦਾ ਤੇ ਇਹਦਾ ਮੈਨੂੰ ਲੱਗਦਾ ਜਿਹੜਾ ਫਰਕ ਰਹੂਗਾ, ਸ਼ਾਇਰ ਇੱਕ ਬਹੁਤ ਹੀ ਮੁਹੱਬਤ ਤੇ ਫੋਕਸਡ ਇਨਸਾਨ ਸੀਗਾ।
ਇਨਸਾਨ। ਜੀ।
ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀ ਮੁਕੰਮਲ ਤੌਰ ਤੇ, ਮੁਹੱਬਤ ਸਾਰੀ ਦੀ ਸਾਰੀ ਜ਼ਿੰਦਗੀ ਨਹੀਂ ਹੁੰਦੀ, ਮੁਹੱਬਤ ਜ਼ਿੰਦਗੀ ਦਾ ਇੱਕ ਬਹੁਤ ਸੋਹਣਾ ਐਲੀਮੈਂਟ ਹੁੰਦਾ।
ਬਿਲਕੁਲ।
ਇਹ ਉਹ ਬੰਦਾ ਹੋਏਗਾ ਜਿਹਦੇ ਚ ਸਾਰੇ ਹੀ ਐਲੀਮੈਂਟ ਆਫ ਲਾਈਫ ਹੋਣਗੇ, ਜਿਹੜੇ ਕਿ ਜ਼ਿਆਦਾ ਯੂਨੀਵਰਸਲ ਹੁੰਦੇ, ਜ਼ਿਆਦਾ ਜਨਰਲਾਈਜ਼ ਕੀਤੇ ਜਾ ਸਕਦੇ ਆ। ਹੁਣ ਸਾਰੇ ਬੰਦੇ ਸ਼ਾਇਰ ਤਾਂ ਹੋ ਨਹੀਂ ਸਕਦੇ, ਇਸ ਕਰਕੇ ਉਹਦੀ ਕੋਰਿਲੇਟਿਵਿਟੀ ਕਿੰਨੀ ਘੱਟ ਹੈ। ਮਨੀਸ਼ ਸਾਹਨੀ ਸਰ ਕਹਿੰਦੇ ਕਿ ਤੁਸੀਂ ਪੋਇਟ ਸ਼ਾਇਰੀ ਤੇ ਫਿਲਮ ਬਣਾ ਕੇ ਪੰਜਾਬ ਦੇ ਵਿੱਚ ਸਕਸੈਸਫੁਲ ਕਰਤੀ, ਇਸ ਤੋਂ ਵੱਡੀ ਅਕੰਪਲਿਸ਼ਮੈਂਟ ਕੋਈ ਨਹੀਂ ਹੋ ਸਕਦੀ। ਸੋ ਇਹ ਅਗਲਾ ਕਰੈਕਟਰ ਤਾਂ ਉਹ ਆ ਜਿਹੜਾ ਕਿ ਕੋਈ ਵੀ ਹੋ ਸਕਦਾ।
ਬਿਲਕੁਲ।
ਸੋ ਇਸ ਕਰਕੇ ਹਾਂ।
ਜੀ, ਕਿਉਂਕਿ ਜਦੋਂ ਵੀ ਤੁਹਾਡਾ ਨਾਮ ਕਿਸੇ ਪ੍ਰੋਜੈਕਟ ਦੇ ਨਾਲ ਜੁੜ ਜਾਂਦਾ ਨਾ, ਇੱਕ ਰਿਸਪੌਂਸਿਬਿਲਟੀ ਹੁੰਦੀ ਹੈ, ਆਡੀਅੰਸ ਨੂੰ ਵੀ ਯਕੀਨ ਹੁੰਦਾ ਹੈ ਕਿ ਅਗਰ ਸਰਤਾਜ ਇਸ ਫਿਲਮ ਦੇ ਵਿੱਚ ਹੈ ਨਾ, ਡੈਫੀਨੇਟਲੀ ਇਸ ਫਿਲਮ ਦੇ ਵਿੱਚ ਕੁਝ ਪੋਜ਼ਿਟਿਵ, ਕੁਝ ਵਧੀਆ, ਕੁਝ ਮੈਸੇਜ ਵੀ ਮਿਲੇਗਾ। ਤੇ ਜਦੋਂ ਇਦਾਂ ਦੇ ਕੰਪਲੀਮੈਂਟ ਤੁਹਾਨੂੰ ਮਿਲਦੇ ਆ ਤੇ ਕੀ ਮਹਿਸੂਸ ਕਰਦੇ ਸਰਤਾਜ, ਕਿਉਂਕਿ ਤਾਰੀਫ ਤਾਂ ਤੁਹਾਡੀ ਸਾਰੀ ਦੁਨੀਆ ਕਰਦੀ ਹੈ?
ਨਹੀਂ, ਤਾਰੀਫ ਕਿਸੇ ਵੀ ਫਨਕਾਰ ਨੂੰ ਚੰਗੀ ਹੀ ਲੱਗਦੀ ਹੈ ਔਰ ਚੰਗੀ ਲੱਗਣੀ ਹੀ ਚਾਹੀਦੀ ਹੈ, ਹਨਾ। ਇਹਦਾ ਫੀਨੋਮੀਨਾ ਹੀ ਇਹ ਆ, ਤੁਸੀਂ ਕਰਦੇ ਹੀ ਇਸ ਕਰਕੇ ਆ। ਜਿਹੜੀ ਕਲਾ ਆ ਉਹ ਸਰਾਹੇ ਜਾਣ ਲਈ ਪਹਿਲਾਂ ਬਣਾਈ ਜਾਂਦੀ ਹੈ, ਫਿਰ ਉਹ ਵਿਕ ਵੀ ਜਾਂਦੀ, ਉਹਦੇ ਪੈਸੇ ਵੀ ਮਿਲ ਜਾਂਦੇ, ਇਹ ਵੱਖਰੀ ਅਲੱਗ ਗੱਲ ਆ।
ਪਰ ਜਿਹੜੀ ਤੀਸਰੀ ਗੱਲ ਆ ਕਿ ਕਲਾ ਸਰਾਹੀ ਵੀ ਜਾਵੇ, ਉਹਦੇ ਪੈਸੇ ਵੀ ਮਿਲ ਜਾਣ ਤੇ ਉਹ ਕੋਈ ਚੰਗਿਆਈ ਵੀ ਦੇ ਜੇ, ਇਹ ਥਰਡ ਡਾਇਮੈਂਸ਼ਨ ਹੈ ਜਿਹੜੀ ਉਹ ਬਹੁਤ ਰੇਅਰੈਸਟ ਆਫ the rare ਹੁੰਦੀ ਆ। ਮਿਊਜ਼ਿਕੋਲੋਜੀ 'ਚ ਵੀ, ਪੇਂਟਿੰਗਸ 'ਚ ਵੀ, ਕਿਸੇ ਵੀ ਆਰਟ ਦੇ ਵਿੱਚ ਥਰਡ ਡਾਇਮੈਂਸ਼ਨ ਹੈ ਜਿਹੜੀ, ਇਹ ਜੇ ਹੁੰਦੀ ਹੋਵੇ ਤੇ ਉਹਨੂੰ ਫਿਰ ਕਿਸੇ ਵੱਡੀ ਥਾਂ ਤੇ ਉੱਪਰਲੀ ਸ਼ੈਲਫ ਤੇ ਰੱਖ ਦਿੰਦੇ ਆ ਲੋਕ ਕਿ ਅੱਛਾ ਯਾਰ, ਇਹਦਾ ਕੋਈ ਆਪਣਾ ਮਿਆਰ ਹੈ ਜਾਂ ਕੁਛ। ਸੋ ਬਹੁਤ ਮੈਨੂੰ ਖੁਸ਼ੀ ਵੀ ਆ ਕਿ ਲੋਕ ਤੁਹਾਡੇ ਤੋਂ ਇਹ ਤਵੱਕੋ ਵੀ ਕਰਦੇ ਆ, ਲੋਕਾਂ ਨੂੰ ਤੁਹਾਡੇ ਤੇ ਇਤਬਾਰ ਵੀ ਆ ਕਿ ਤੁਸੀਂ ਕੁਛ ਨਾ ਕੁਛ ਚੰਗਾ ਕਰੋਗੇ। ਚੰਗਾ ਕਰਨਾ ਵੀ ਸੌਖਾ ਹੁੰਦਾ, ਚੰਗਾ ਕਰਕੇ ਲੋਕਾਂ ਨੂੰ ਕਮਰਸ਼ੀਅਲੀ ਐਂਟਰਟੇਨ ਕਰਨਾ, ਇਹ ਅਮਾਲਗਮੇਸ਼ਨ ਜਿਹੜੀ ਹੈ ਬੜੀ ਮੁਸ਼ਕਿਲ ਹੁੰਦੀ ਹੈ ਤੇ ਜੇ ਇਹ ਹੋ ਜਾਵੇ ਤੇ ਇਹਦੇ ਵਰਗੀ ਰੀਸ ਨਹੀਂ।
ਲਾਸਟ ਕੁਐਸਚਨ ਮੇਰਾ ਇਹ ਕਿ ਆਪਣਾ ਅਰਸਤੂ ਜਦ ਨਾਮ ਤੁਹਾਨੂੰ ਸੁਣਾਇਆ ਗਿਆ ਤੇ ਤੁਹਾਡੇ ਦਿਮਾਗ 'ਚ ਸਭ ਤੋਂ ਪਹਿਲਾਂ ਕਿਹੜੀ ਗੱਲ ਆਈ?
ਬੈਲੈਂਸ, ਬੈਲੈਂਸ, ਜਿਹੜਾ ਬੇਸਿਕਲੀ ਐਰਿਸਟੋਟਲ ਦਾ ਸਭ ਤੋਂ ਵੱਡਾ ਸਿਧਾਂਤ ਮੈਨੂੰ ਲੱਗਦਾ ਕਿ ਦੁਨੀਆ ਤੇ ਲਾਗੂ ਹੋ ਚੁੱਕਾ ਹੋਣਾ ਚਾਹੀਦਾ ਜਾਂ ਹੋ ਰਿਹਾ, ਜੇ ਨਹੀਂ ਹੋਇਆ ਤੇ ਅਸੀਂ ਕੋਸ਼ਿਸ਼ ਕਰਾਂਗੇ ਘੱਟੋ ਘੱਟ ਸਾਡੀ ਸਟੇਟ ਤੱਕ ਕਿ ਜ਼ਿੰਦਗੀ ਦੇ ਵਿੱਚ ਬੈਲੈਂਸ ਕਿੰਨਾ ਜ਼ਰੂਰੀ ਹੈ।
Thank you so much sir, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। I hope ਇਹ ਮੂਵੀ ਵੀ ਸੁਪਰ ਡੁਪਰ ਹਿੱਟ ਜਾਏ ਤੇ ਅਸੀਂ ਤੁਹਾਡੇ ਨਾਲ ਏਦਾਂ ਹੀ ਗੱਲਾਂ ਬਾਤਾਂ ਕਰਦੇ ਰਹੀਏ।
ਮਿਹਰਬਾਨੀ।